ਤਰੁਣ ਚੁੱਘ ਜੀ ਨੇ ਇੱਥੇ ਗੱਲ ਕੀਤੀ ਆ, ਇਹ ਤਾਂ ਮਾਝੇ ਦੀ ਬੋਲੀ ਆ ਨਾ। ਸਾਨੂੰ ਸਾਰਿਆਂ ਨੂੰ ਐਤਕਾਂ ਇਕੱਠੇ ਹੋ ਕੇ ਜਿੱਤ ਕੇ ਇਹ ਸੀਟ ਮੋਦੀ ਸਾਹਿਬ ਦੀ ਝੋਲੀ 'ਚ ਪਾਣੀ ਆ। ਅਸੀਂ ਇੱਥੋਂ ਦੇ ਹਾਲਾਤ ਸਾਰੇ ਜਾਣਦੇ ਆ। ਮੈਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਣਾ। ਇੱਥੇ ਖੱਬੇ ਸੱਜੇ ਤੁਸੀਂ ਦੇਖਦੇ ਹੀ ਹੋ ਆਪਣੇ ਸ਼ਹਿਰ ਦੀ ਕੀ ਹਾਲਤ ਹੋ ਰਹੀ ਆ, ਕਿੱਥੇ ਸੀਗਾ ਤੇ ਕਿੱਥੇ ਪਹੁੰਚਿਆ ਤੇ ਭਾਰਤ ਕਿੱਥੇ ਪਹੁੰਚ ਰਿਹਾ। ਬਾਹਰ ਦੀਆਂ ਫੈਕਟਰੀਆਂ, ਇਨਵੈਸਟਮੈਂਟਾਂ, ਨੌਕਰੀਆਂ, ਇਹ ਮੈਂ ਨਹੀਂ ਕਹਿ ਰਿਹਾ, ਇਹ ਵਰਲਡ ਬੈਂਕ, IMF ਦੀਆਂ ਰਿਪੋਰਟਾਂ ਕਹਿ ਰਹੀਆਂ ਨੇ, ਸਾਡੇ ਭਾਰਤ ਚ ਆ ਰਹੀਆਂ ਨੇ। ਤੇ ਸਾਡੇ ਬੱਚੇ ਕਿੱਥੇ ਜਾ ਰਹੇ ਨੇ? ਬਾਹਰ ਜਾ ਰਹੇ ਨੇ। Amritsar ਦੀ ਪ੍ਰਗਤੀ ਲਈ, amritsar ਦੀ ਡਿਵੈਲਪਮੈਂਟ ਲਈ ਬਹੁਤ ਕੁਝ ਕੀਤਾ ਜਾ ਸਕਦਾ ਆ। ਤੁਹਾਨੂੰ ਪਤਾ ਇੱਥੋਂ ਦੀ ਇੰਡਸਟਰੀ, ਇੱਥੋਂ ਦੀਆਂ ਕਈ ਚੀਜ਼ਾਂ, ਸਾਡੀ ਇੱਥੇ ਟੈਕਸਟਾਈਲ ਵੂਲਨ ਇੰਡਸਟਰੀ ਜਿਹੜੀ ਹੈਗੀ ਆ, ਜਿਹੜੇ ਅਸੀਂ amritsar ਦੇ ਸਕਾਰਫ, ਮਫਲਰ, amritsar ਦੀ ਫੁਲਕਾਰੀ, ਇਹ ਸਾਰੀਆਂ ਚੀਜ਼ਾਂ ਅਸੀਂ ਬਾਹਰ ਪਹੁੰਚਾ ਸਕਦੇ ਹਾਂ, ਕਿਉਂਕਿ ਬਾਕੀ ਸਾਰੀਆਂ ਚੀਜ਼ਾਂ ਭਾਰਤ 'ਚ ਬਣ ਕੇ ਬਾਹਰ ਜਾ ਰਹੀਆਂ। ਮੇਡ ਇਨ ਇੰਡੀਆ ਦਾ ਸੁਣਿਆ ਤੁਸੀਂ, ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਨੇ ਭਾਰਤ ਭਰ 'ਚ ਬਣਾਈ ਹੈ, ਉਹਦਾ ਫਾਇਦਾ ਸਾਨੂੰ amritsar 'ਚ ਵੀ ਲਿਆਉਣਾ ਆ। ਤੇ 10 ਸਾਲ ਅਸੀਂ ਗਲਤੀ ਕੀਤੀ ਆ, ਲੇਕਿਨ ਹੁਣ ਨਹੀਂ ਕਰਨੀ। ਉਹਨਾਂ ਤੋਂ 10 ਸਾਲ, 7 ਸਾਲ ਦੇ ਤੇ ਐਮਪੀ ਸਾਹਿਬ ਨੇ। ਮੈਂ ਤਾਂ ਕਹਿੰਦਾ ਜਦੋਂ 6 ਸਾਲ 'ਚ ਇੰਦੌਰ ਸ਼ਹਿਰ ਦੀ ਸ਼ਕਲ ਬਦਲ ਗਈ ਤੇ amritsar ਦੀ ਨਹੀਂ ਬਦਲ ਸਕਦੀ? ਬਿਲਕੁਲ ਬਦਲੇਗੀ। ਔਰ ਆਪਾਂ ਇਕੱਠੇ ਹੋ ਕੇ ਐਤਕਾਂ ਦਿਖਾਣਾ ਆ ਤੇ 2027।